ਦੋਸਤੋ, ਸਟੋਰੀ ਪਾਉਣ ਲੱਗਿਆਂ ਜਰਾ ਧਿਆਨ ਨਾਲ ਸੁਣ ਲਿਓ। ਸ਼ੇਰ ਦਾ ਵਿਆਹ ਵੀ ਸ਼ੇਰ ਨਾਲ ਲਾ ਰਾਜੇ ਦੀ ਕੁੜੀ ਦਾ ਵਿਆਹ ਕਿਹੜੇ ਤਰੀਕੇ ਨਾਲ ਹੁੰਦਾ ਹੈ, ਥੋੜਾ ਜਿਹਾ ਗੌਰ ਲਾ ਕੇ ਸੁਣਨ ਵਾਲੀ ਹੈ। ਚਲਾਉਂਦੇ ਆ ਕੰਮ, ਦੇਖਦੇ ਆ। ਇੱਕ ਰਾਜੇ ਦੇ ਸੱਤ ਪੁੱਤਰ ਤੇ ਕੱਲੇ ਕੱਲੇ ਨਾਲ ਛੱਤੀ ਵਿਆਹ ਲਏ, ਜਿਵੇਂ ਜਿਵੇਂ ਗੱਭਰੂ ਹੋਏ ਗਏ। ਸਾਰਿਆਂ ਨਾਲੋਂ ਛੋਟੀ ਧੀ ਸੀ ਰਾਜੇ ਦੇ। ਧੀ ਦੀ ਖਾਤਰ ਦੇ ਲਾਗੇ ਪੰਡਤ ਲੋਕ ਹੀ ਜਾ ਕੇ ਸੰਯੋਗ ਮਿਲਿਆ ਕੇ ਉਧਰ ਉਧਰ ਹੀ, ਜਾਣੀ ਕੁੰਡਲੀ ਦੇ ਹਿਸਾਬ ਨਾਲ ਲਾ ਲਓ, ਚਾਹੇ ਮੇਲ ਨੂੰ ਮੇਲ ਮਿਲਾ ਦਿੰਦੇ ਤੇ ਜਾਣੀ ਪੰਡਤ ਲੋਕ ਹੀ ਜਾ ਕੇ ਕਰਿਆਉਂਦੇ ਹੁੰਦੇ। ਪੰਡਤ ਨੂੰ ਕਿਹਾ ਵੀ ਕੁੜੀ ਵਿਆਹੁਣ ਦੇ ਯੋਗ ਹੋ ਗਈ ਆਪਣੀ, ਵੀ ਇਹਦੀ ਖਾਤਰ ਕੋਈ ਮੁੰਡਾ ਜਾ ਕੇ ਦੇਖ ਕੇ ਆ। ਮੁੰਡੇ ਤਾਂ ਆਪਾਂ ਵਿਆਹ ਲਏ ਸਾਰੇ, ਛੋਟੀ ਸੀ ਕੁੜੀ, ਸੋਹਣੀ ਸੁਨੱਖੀ ਤੇ ਸੂਝ ਬੂਝ ਵਾਲੀ, ਬਹੁਤ ਕਹਿਣ ਤੋਂ ਬਾਹਰ ਦੀ ਗੱਲ। ਕੋਈ ਤਥਾ ਹੈ ਹੀ ਨਹੀਂ ਸੀ ਕਿਸੇ ਤੱਕਾਂ ਦੀ ਵੀ ਆਹ ਕੰਮ ਨਾ ਕੁੜੀ ਤੋਂ ਕੋਈ, ਐਡੀ ਦਿਮਾਗ ਦੀ ਤੇਜ਼ ਤੀ ਕੁੜੀ। ਕੁਦਰਤ ਮਹਾਰਾਜ ਦੀ, ਕਿਸੇ ਪਾਸੇ ਪੰਡਤ ਜਿੱਧਰੋਂ ਕੋਈ ਮੁੰਡੇ ਦੀ ਦੱਛ ਪਵੇ, ਕਿਸੇ ਕੋਈ ਨੁਕਸ ਪੈ ਜੇ, ਕਿਸੇ 'ਚ ਕੋਈ ਨੁਕਸ ਨਿਕਲਿਆ ਵੇ, ਜਾਣੀ ਕੁੜੀ ਦਾ ਸੰਯੋਗ ਕਿਸੇ ਮੁੰਡੇ ਨਾਲ ਨਾ ਮਿਲਿਆ। ਰਾਜਾ ਬਹੁਤ ਚਿੰਤਾ 'ਚ ਰਹਿਣ ਲੱਗਾ। ਉਹਨੇ ਮੰਤਰੀ ਇਕੱਠੇ ਕਰ ਲਏ ਸਾਰੇ, ਕਹਿੰਦਾ ਵੀ ਕੋਈ ਹੱਲ ਦੱਸੋ। ਉਹ ਕਹਿੰਦੇ ਜੀ ਹੱਲ ਇਹੀ ਹੈ ਵੀ ਵਿਦਮਾਨ ਸੰਤ ਦੇਖੋ ਜਾਂ ਕੋਈ ਦੇ ਲੈ ਵੀ ਆਪਣੇ ਪੰਡਤ ਜੋਤਸ਼ੀ ਦੇਖੋ, ਵੀ ਉਹ ਦੱਸ ਸਕਦੇ ਨੇ ਵੀ ਇਹ ਕਾਰਨ ਕੀ ਬਣਿਆ ਵੈ, ਇਹ ਕਿਵੇਂ ਹਿਸਾਬ ਚ ਆਊ, ਇਹ ਆਪਣੇ ਵੱਸ ਦਾ ਰੋਗ ਤਾਂ ਨਹੀਂ ਹੈਗਾ ਇਹ, ਆਪਾਂ ਤਾਂ ਆਪਦਾ ਜ਼ੋਰ ਤਾਣ ਲਾ ਲਿਆ ਸਾਰਾ, ਵੀ ਉਹਨਾਂ ਤੋਂ ਆਪਾਂ ਇਹ ਕੋਈ ਇਹਦੇ ਬਾਰੇ ਜਾਣਕਾਰੀ ਪੁੱਛੋ। ਜੋਤਸ਼ੀ ਮੰਗਾ ਲਏ। ਜੋਤਸ਼ੀਆਂ ਨੇ ਜੋਤਿਸ਼ ਲਾ ਕੇ, ਜਿਹੜਾ ਵੱਡਾ ਜੋਤਸ਼ੀ ਸੀ ਉਹਨਾਂ ਚੋਂ, ਜਿਹਨੂੰ ਮੰਨਦੇ ਤੇ ਵੀ ਇਹਦੀ ਜੋਤਿਸ਼ ਵਿੱਦਿਆ ਸਹੀ ਰੁਪਈਏ ਤੇ ਰੁਪਈਏ ਹੀ ਸਹੀ ਹੁੰਦੀ ਹੈ, ਉਹ ਕਹਿੰਦਾ ਰਾਜਨ, ਇਹ ਕੁੜੀ ਦਾ ਵਿਆਹ ਹੈ ਜਿਹੜਾ ਨਾ, ਉਹ ਕਿਸੇ ਆਹੂ ਕਾਹੂ ਮੁੰਡੇ ਨਾਲ ਨਹੀਂ ਹੁੰਦਾ। ਜਿਹੜਾ ਇਹਨੂੰ ਵਿਆਹੁਣ ਆਊ ਨਾ ਲੜਕਾ, ਇਹਦੀ ਖਾਤਰ ਮਿਲੂ ਆਪਾਂ ਨੂੰ, ਉਹਦੇ ਮੱਥੇ ਤੇ ਅੱਧਾ ਚੰਦ ਹੋਊ, ਜਿਵੇਂ ਸ਼ਿਵਾ ਜੀ ਦੇ ਹੈ, ਭਗਵਾਨ ਦੇ ਵੀ ਦੇਖਿਆ ਹੋਊ ਬਹੁਤ ਬੰਦਿਆਂ ਨੇ ਫੋਟੋਆਂ ਤੇ, ਉਹਦੇ ਸ਼ਿਵ ਜੀ ਭਗਵਾਨ ਦੇ ਹੈ, ਅੱਧਾ ਚੰਦ ਹੋਊ ਮੱਥੇ ਤੇ ਉਹਦੇ ਤੇ, ਜਿਹੜਾ ਇਹ ਕੁੜੀ ਨੂੰ ਵਿਆਹੁਣ ਆਊ, ਜਿਹਦੇ ਨਾਲ ਇਹਦੇ ਸੰਯੋਗ ਰਲੇ ਪਏ ਨੇ।
ਕੁਲ ਪੁਰੋਹਿਤ ਦੀ ਲਾਤੀ ਡਿਊਟੀ ਵੀ ਚੱਲ ਮਹਾਰਾਜ ਜੀ ਭਾਲੇ ਬਿਨਾਂ ਮੁੜੀ ਨਾ। ਪੈਸੇ ਦੇਤੇ ਉਹਨੂੰ, ਕੈੜਾ ਕਰਕੇ ਭੇਜਤਾ ਵੀ ਕਿੱਥੇ ਵੀ ਜਿੱਥੋਂ ਵੀ ਅੱਧੇ ਚੰਦ ਵਾਲਾ ਮੁੰਡਾ ਕਿਸੇ ਰਾਜੇ ਦਾ ਕਿਤੇ ਉਹ ਵੀ ਮਿਲੇ, ਕੁੜੀ ਨਾਲ ਸੰਜੋਗ ਹੀ ਉਹਦੇ ਨੇ ਵੀ ਉਹ ਮਿਲੂ, ਹੋਰ ਨਹੀਂ ਕੋਈ ਮਿਲਦਾ। ਬ੍ਰਾਹਮਣ ਤੁਰ ਪਿਆ, ਤੁਰੇ ਵੇ ਨੂੰ ਸਾਲ ਲੰਘ ਗਿਆ ਜੀ ਪੂਰਾ। ਦਾੜੀ ਵੀ ਵੱਧ ਕੇ ਬੇਸ਼ਾਨ ਹੋ ਗਿਆ, ਭੁੱਖ ਤੇ ਵੀ ਬੜੀ ਕੱਟਿਆ ਕਰੇ, ਐਡਾ ਪਰੇਸ਼ਾਨ ਹੋ ਗਿਆ ਨਾ, ਕਹਿੰਦਾ ਵੀ ਹੋਰ ਹੁਣ ਕੋਈ ਹੀਲਾ ਨਹੀਂ, ਰਾਜੇ ਨੂੰ ਮੂੰਹ ਦਿਖਾਊਂ ਮੈਂ ਕਿਵੇਂ, ਮੈਥੋਂ ਇਹ ਹੱਲ ਹੋਇਆ ਨਹੀਂ। ਬਈ ਕਿਸੇ ਜੰਗਲ 'ਚ ਜਾ ਕੇ ਜਿੱਥੇ ਸ਼ੇਰਾਂ ਬਘੇਰਿਆਂ ਦਾ ਗੜ੍ਹ ਹੋਵੇ, ਉੱਥੇ ਜਾ ਕੇ ਇਹ ਜੀਵਤ ਨੂੰ ਮਰਨਾ ਚੰਗਾ। ਜੇ ਊਂ ਖੁਦਕਸ਼ੀ ਕਰਦੇ ਆ ਤਾਂ ਲੋਥ ਨਹੀਂ ਕਿੰਨੀ ਕਿਸੇ ਕੰਮ ਆਉਣੀ ਆਪਣੀ, ਉੱਥੇ ਉਹਨਾਂ ਦੀ ਖੁਰਾਕ ਤਾਂ ਬਣਾਂਗੇ ਨਾ, ਬਈ ਉਹੇ ਜਿਹੇ ਥਾਂ ਮਰੀਏ ਜਾ ਕੇ, ਹੋਰ ਤਾਂ ਹੁਣ ਕੋਈ ਹੱਲ ਨਹੀਂ। ਰਾਜੇ ਦੇ ਮੱਥੇ ਕਿਵੇਂ ਲੱਗਾਂਗੇ, ਮੁੰਡਾ ਤਾਂ ਲੱਭਿਆ ਨਹੀਂ ਆਪਾਂ ਨੂੰ। ਸਾਲ ਲੰਘ ਗਿਆ। ਰਾਜੇ ਕੋਲ ਵਾਪਸ ਤਾਂ ਜਾ ਜਾਣਾ ਤਾਂ ਇਹ ਕੀ ਪਤਾ ਵੀ ਉਹ ਕੀ ਬੋਲੂ, ਵੀ ਸਾਲ ਭਰ 'ਚ ਕੋਈ ਇਹੋ ਜਿਹਾ ਕੋਈ ਹੈ ਨਹੀਂ ਉੱਥੇ, ਇਹ ਬਣੇ ਨਹੀਂ ਕੋਈ ਹੀਲਾ। ਹੀਲਾ ਮੈਂ ਆਪਦਾ ਜ਼ੋਰ ਤਾਣ ਲਾ ਲਿਆ ਵੀ ਮੇਰੇ ਹੁਣ ਇਹ ਪਾਵਰ ਤੋਂ ਬਾਹਰ ਹੈ ਗੱਲ। ਪੰਡਤ ਬੇਆਸ ਹੋ ਗਈ ਪੰਡਤ ਨੂੰ। ਜਿੱਥੇ ਲੱਗਦਾ ਤੀ ਉਹਨੂੰ ਵੀ ਇੱਧਰ ਸ਼ੇਰ ਬਘੇਰਿਆਂ ਦਾ, ਜਿਵੇਂ ਆਪਾਂ ਕਹਿੰਦੇ ਵੀ ਬਹੁਤ ਜਾਨਵਰਾਂ ਦਾ ਖਤਰਾ ਹੈ, ਉੱਥੇ ਨੂੰ ਵਗ ਗਿਆ ਅੱਕ ਕੇ। ਉੱਥੇ ਉਹਨੂੰ ਗਏ ਨੂੰ ਸ਼ੇਰ ਦੇ ਗਰਜਣ ਦੀ ਆਵਾਜ਼ ਸੁਣੀ ਤੇ ਪੈਰਾਂ ਦੀ ਮਿੱਟੀ ਨਿਕਲ ਗਈ, ਡਰ ਗਿਆ ਬਾਹਮਣ ਬਹੁਤ। ਉਹਨੇ ਆਖਿਆ ਵੀ ਬਾਸ਼ ਮੂਸ਼ਕ ਲੈ ਕੇ ਆਪੇ ਆਪਦੇ ਕੋਲ ਨੂੰ ਆਜੂ। ਮੂੰਹ ਪੁੱਠਾ ਕਰਕੇ ਥੱਲੇ ਨੂੰ ਧਰਤੀ 'ਚ ਲਿਟ ਕੇ ਪੁੱਠਾ ਪੈ ਗਿਆ ਵੀ ਹੁਣ ਖਾ ਲੂ ਬਿੰਦਕ ਨੂੰ ਖਾ ਲੂ, ਇਹੀ ਕੰਮ ਨੂੰ ਆਏ ਤੇ ਹੋ ਜੂ। ਉਹ ਪੈੜ ਚਾਲ ਹੁੰਦਾ ਹੀ ਹੁੰਦੀ ਆਉਂਦੀ ਆਉਂਦੀ ਗਰਜਣ ਦੀ ਆਵਾਜ਼ ਸੁਣ ਕੇ ਜਦੋਂ ਇਹ ਬਾਹਮਣ ਪੈ ਗਿਆ ਲੰਬਾ ਧਰਤੀ ਤੇ ਮੂਧਾ, ਧਰਤੀ 'ਚ ਮੂੰਹ ਦੇ ਕੇ ਬਾਹਾਂ ਦੇ ਚ ਐਂ ਲੁਕੋ ਕੇ ਮੂੰਹ ਨੂੰ, ਕੋਲੇ ਆ ਗਿਆ ਜੀ ਸ਼ੇਰ ਉਹਦੇ। ਸ਼ੇਰ ਆ ਕੇ ਮਨੁੱਖੀ ਬੋਲੀ ਬੋਲਿਆ ਪੰਡਤ ਨੂੰ, ਪੰਡਤ ਜੀ ਜਿਹੜੀ ਚੀਜ਼ ਦੀ ਭਾਲ ਕਰਦੇ ਹੋ ਤੁਹਾਡੇ ਸਾਹਮਣੇ ਖੜੀ ਹੈ, ਆਹ ਮੱਥੇ ਤੇ ਅੱਧਾ ਚੰਦ ਦੇਖ ਲਓ। ਪੰਡਤ ਛਾਹ ਤਾਂ ਪੈ ਗਏ, ਡਰਦਾ ਡਰਦਾ ਹੌਲੀ ਕੁ ਦਿਨ ਜਦੋਂ ਝਾਕਿਆ ਵੀ ਹੈ ਸ਼ੇਰ ਮਨੁੱਖੀ ਬੋਲੀ ਬੋਲਦਾ, ਜਦੋਂ ਆਪਾਂ ਨੂੰ ਪੰਡਤ ਜੀ ਕਿਹਾ ਜਾਣਦਾ, ਹੁਣ ਆਪਾਂ ਨੂੰ ਕਹੂ ਵੀ ਕੀ ਇਹ। ਪੰਡਤ ਸਾਹਮਣੇ ਹੋ ਗਿਆ ਜੀ ਉਹਦੇ।
ਅੱਛਾ।
ਕਹਿੰਦਾ ਜੀ ਮੈਂ ਰਾਜੇ ਦੀ ਕੁੜੀ ਦੀ ਖਾਤਰ, ਕੱਲੀ ਕੁੜੀ ਆ, ਸੱਤਾਂ ਭਾਈਆਂ ਦੇ ਭੈਣ, ਰਾਜ ਬੜੀ ਸੋਹਣੀ ਸੁਨੱਖੀ ਤੇ ਤਕਨੀਕ ਵਾਲੀ, ਬਹੁਤ ਕਿਸੇ ਤਕਾਂ ਦੀ ਕੋਈ ਤਥਾ ਹੀ ਨਹੀਂ ਵੀ ਆਹ ਕੁੜੀ ਨੂੰ ਕੰਮ ਕਿੰਨਾ ਕੋਈ ਆਉਂਦਾ ਹੋਵੇ, ਸਿਆਣੀ ਵੀ ਬਾਹਲੀ ਹੈ।
ਹਾਂ। ਹਾਂ।
ਉਹਦੀ ਖਾਤਰ ਲੈ ਕੇ ਤੂੰ ਉਸੀ ਜਾਨਵਰ ਲੋਕੋਂ ਵੀ ਹੁਣ ਉਹ ਰਾਜਾ ਕਿਵੇਂ ਮੰਨੂ ਇਹ ਗੱਲ ਨੂੰ ਜਿਹੜੀ ਤੂੰ ਕਹਿ ਰਿਹਾ।
ਹਾਂ।
ਉਹ ਕਹਿੰਦਾ ਸੰਜੋਗ ਹੀ ਉਹਦੇ ਮੇਰੇ ਨਾਲ ਨੇ,
ਅੱਛਾ ਜੀ।
ਤਾਈਓ ਤੁਹਾਨੂੰ ਹੁਣ ਤਾਈਂ ਮੁੰਡਾ ਨਹੀਂ ਮਿਲਿਆ, ਮੈਨੂੰ ਆਪ ਆਉਣਾ ਪਿਆ ਇਹ ਗੱਲ ਕਾਰਨ ਵੀ ਆਪਾਂ ਹੀ ਚੱਲੀਏ, ਆਪਾਂ ਨਹੀਂ ਉਹਨੂੰ ਲੱਭਣੇ, ਲੱਭਦੇ ਵੀ ਨਹੀਂ ਤੇ ਅਸੀਂ।
ਹਾਂ। ਹਾਂ।
ਮੈਂ ਆਪ ਆਇਆ, ਜਾਂ ਉਹਨੂੰ ਐਂ ਕਹਿ ਦੀ ਰਾਜਾ ਨੂੰ, ਰਾਜਾ ਆਪੇ ਮੰਨੂ ਬਈ ਮਨੁੱਖੀ ਬੋਲੀ ਬੋਲਦਾ ਤੇ ਸਾਰੀਆਂ ਗੱਲਾਂ ਕਰਮ ਕੇ ਗਿਆ, ਹੋਰ ਨਾ ਤਾਂ ਕੋਈ ਦਾਜ ਦਹੇਜ ਲੈਣਾ, ਨਾ ਕੋਈ ਮਠਿਆਈ ਹੋਵੇ, ਢਾਈ ਸੌ ਬੱਕ ਢਾਈ ਹਜ਼ਾਰ ਬੱਕਰਾ ਸਾਡੇ ਆਉਂਦਿਆਂ ਨੂੰ ਤਿਆਰ ਹੋਵੇ,
ਹਾਂਜੀ। ਹਾਂ। ਹਾਂ। ਹਾਂ।
ਢਾਈ ਹਜ਼ਾਰ ਬੱਕਰਾ ਖੜਾ ਹੋਵੇ, ਕੋਈ ਰਿੰਨਣਾ ਨਹੀਂ, ਕੋਈ ਮਾਰਨਾ ਨਹੀਂ। ਅਸੀਂ ਸਾਡੀ ਬਰਾਤ ਆਊ, ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ, ਹੋਰ ਉਦੋਂ ਬਾਅਦ ਮੈਂ ਸਭ ਕੁਛ ਆ ਕੇ ਦੱਸੂ ਜਿਹੜਾ ਕੋਈ ਦੱਸਣਾ, ਜਾਂ ਰਾਜਾ ਤਿਆਰੀ ਕਰ ਲੈ ਵਿਆਹ ਦੀ,
ਹਾਂ।
ਜਾਂ ਆਹ ਤਰੀਕ ਲਿਖ ਕੇ ਦੇਤੀ ਸੋਨੂੰ, ਜਾ ਕੇ ਵਿਆਹ ਧਰ ਲਓ ਜਾ ਕੇ, ਮੇਰੇ ਸੰਜੋਗ ਹੀ ਉਹ ਕੁੜੀ ਦੇ ਮੇਰੇ ਨਾਲ ਨੇ। ਆ ਮੱਥੇ ਤੇ ਚੰਦ ਦੀਂਦਾ ਤੈਨੂੰ? ਕਹਿੰਦਾ ਦੀਂਦਾ। ਕਹਿੰਦਾ ਜਾ ਕਹਿ ਦੇ ਵੀ ਮੱਥੇ ਤੇ ਚੰਦ ਤੀ, ਮਨੁੱਖੀ ਬੋਲੀ ਬੋਲਦਾ ਹੈ ਸ਼ੇਰ, ਕੋਈ ਫਿਕਰ ਨਾ ਕਰੋ, ਜਾਂ ਤੈਨੂੰ ਕੋਈ ਡਰ ਨਹੀਂ, ਜਾਂ ਮੈਂ ਜਾਣਾ ਤੇ ਉਹ ਜਾਣੇ, ਅਸੀਂ ਆਪੇ ਸਮਝਾਂਗੇ ਹੁਣ, ਜਾ ਤੂੰ।
ਹਾਂ।
ਪੰਡਤ ਨੂੰ ਦੇ ਕੇ ਦਲਾਸਾ ਰਾਜੇ ਕੋਲ ਨੂੰ ਤੋਰਤਾ। ਜਾ ਕੇ ਜਦੋਂ ਰਾਜੇ ਨੂੰ ਗੱਲ ਸੁਣਾਈ, ਰਾਣੀ ਵੀ ਕੋਲੇ ਐ, ਰਾਣੀ ਕੁਛ ਭੈ ਭੀਤ ਜੀ ਹੋਣ ਲੱਗੀ ਤੇ ਕੁੜੀ ਨੇ ਸੁਣ ਲਿਆ ਸਾਰਾ ਕੁਛ।
ਹਾਂ।
ਪੰਡਤ ਕਹਿੰਦਾ ਕੁੜੀ ਦੇ ਕੰਨਾਂ 'ਚ ਬਾਜ ਪੈ ਗਈ ਤੇ ਕੁੜੀ ਵੀ ਕੋਲੇ ਆ ਗਈ। ਤੇ ਮਾਂ ਕਹਿੰਦੀ ਜਾਣੀ ਕੁੜੀ ਦੀ ਰਾਜੇ ਨੂੰ ਵੀ ਜਾਨਵਰ ਹੈ, ਅਕਸਰ ਨੂੰ ਜਾਨਵਰ ਜਾਨਵਰ ਵੀ ਹੁੰਦੇ ਨੇ, ਬੰਦੇ ਬੰਦੇ ਹੀ ਹੁੰਦੇ ਨੇ, ਚਾਹੇ ਮਨੁੱਖੀ ਬੋਲੀ ਬੋਲਿਆ ਹੀ ਹੈ, ਵੀ ਇਹ ਕੀ ਕਰਾਂਗੇ ਆਪਾਂ, ਇਦੋਂ ਤਾਂ ਐਂ ਬੈਠੀ ਰਹਿਣ ਦਿਓ ਜਾਂ ਜਾਣੀ ਢਿੱਲੀ ਰਹਿ ਦੇਵੇ। ਰਾਜਾ ਕਹਿੰਦਾ ਕਾਰਨ ਆ ਇਹ ਕੋਈ ਹੋਰ ਕਿਤੇ ਬਣੇ ਹੀ ਨਹੀਂ, ਜਦੋਂ ਉਹਨੇ ਕਹਿਤਾ ਚਿੱਠੀ ਤੇ ਲਿਖਤਾ ਵੀ ਸੰਜੋਗ ਹੀ ਇਹਦੇ ਮੇਰੇ ਨਾਲ ਨੇ,
ਹਾਂ।
ਤਾਈਓ ਤੁਹਾਨੂੰ ਹੁਣ ਤਾਈਂ ਮੁੰਡਾ ਨਹੀਂ ਲੱਭਿਆ, ਜਾਂ ਸੰਜੋਗ ਹੀ ਮੇਰੇ ਨਾਲ ਨੇ, ਸੋ ਇਹ ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ।
ਹਾਂ।
ਕੁੜੀ ਕਹਿੰਦੀ ਮਾਂ ਤੂੰ ਕਿਉਂ ਘਬਰਾਉਣੀ ਹੈ ਜਦੋਂ ਮੈਂ ਨਹੀਂ ਘਬਰਾਉਂਦੀ, ਵਿਆਹ ਤਾਂ ਮੇਰਾ ਹੋਣਾ, ਤੇਰਾ ਤਾਂ ਹੋਣਾ, ਮੇਰਾ ਜਿਹੜਾ ਕੁਛ ਮੇਰੇ ਕਰਮਾਂ ਦਾ ਸੀ ਬਣ ਗਿਆ, ਤੈਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਤੁਸੀਂ ਵਿਆਹ ਦੀ ਤਿਆਰੀ ਕਰੋ।
ਹਾਂ। ਹਾਂ।
ਜਦੋਂ ਬਣਨਾ ਹੀ ਨਹੀਂ ਤੀ, ਹੁਣ ਤੇ ਕੋਈ ਮੁੰਡਾ ਮਿਲੇ ਹੀ ਨਾ ਕਿਤੇ ਹੋਰ, ਕਿੰਨੇ ਰਾਜਿਆਂ ਦੇ ਮੁੰਡੇ ਦੇਖ ਦੇਖ ਛੱਡੇ ਨੇ।
ਹਾਂ।
ਜਦੋਂ ਮੇਰਾ ਸੰਯੋਗ ਹੀ ਇਹਦੇ ਨਾਲ ਹੈ, ਉਹਨੇ ਵੀ ਆਇਆ ਇਹਦੇ ਕੋਲੇ ਬਾਹਮਣ ਨੂੰ, ਤਾਂ ਬਾਹਮਣ ਤਾਂ ਕਹਿੰਦਾ ਮੈਨੂੰ ਉੱਥੇ ਆਇਆ ਨਹੀਂ, ਮੈਂ ਤਾਂ ਖੁਦਕਸ਼ੀ ਕਰਨ ਗਿਆ ਸੀ। ਉਹਨੇ ਆਪ ਦੇ ਆਪ ਮੇਰੇ ਕੋਲੇ ਆਇਆ, ਮੈਂ ਤਾਂ ਮਰਨ ਗਿਆ ਸੀ ਉੱਥੇ, ਮੈਂ ਮੁੰਡਾ ਲੱਭਣ ਨਹੀਂ ਸੀ ਉੱਥੇ ਗਿਆ ਉਹ ਜੰਗਲਾਂ 'ਚ, ਮੈਂ ਤਾਂ ਮਰਨ ਖਾਤਰ ਗਿਆ ਸੀ। ਬਈ ਚੱਲ ਕਹਿੰਦਾ ਵੀ ਠੀਕ ਹੈ। ਮੰਤਰੀਆਂ ਨੂੰ ਕਹਿਤਾ, ਮੰਤਰੀਆਂ ਨੇ ਬੱਕਰਿਆਂ ਦੀ ਤਿਆਰੀ ਕਰ ਲਈ। ਦਿਨ ਵੀ ਉਹ ਆ ਗਿਆ। ਬਈ ਦੋਸਤੋ ਐ ਨਹੀਂ ਪਤਾ ਲੱਗਿਆ ਵੀ ਕਿੱਧਰੋਂ ਆਏ ਸ਼ੇਰ ਬਘੇਰੇ।
ਹਾਂ।
ਢਾਈ ਹਜ਼ਾਰ ਬੱਕਰੇ ਦਾ ਐ ਨਹੀਂ ਪਤਾ ਲੱਗਿਆ ਵੀ ਕਿੱਧਰ ਨੂੰ ਭੇਜ ਤੇ ਕਿੱਥੋਂ ਦੀ ਉਹ ਆਏ ਤੇ ਕਿੱਥੇ ਨੂੰ ਕਿੱਧਰ ਨੂੰ ਮੁੜ ਗਏ।
ਹਾਂ।
ਇਕੱਲਾ ਹੀ ਸ਼ੇਰ ਖੜਾ ਰਹਿ ਗਿਆ। ਉਹਨੇ ਬੱਕਰਿਆਂ ਨੂੰ ਨਿਮੇੜ ਕੇ ਉਹ ਵਾਪਸ ਹੋ ਗਏ। ਉਹਨਾਂ ਨੇ ਆਪਦਾ ਫੇਰਿਆਂ ਦੀ ਰਸਮ ਕਰਕੇ, ਜਿਹੇ ਜਿਹੀ ਵਿਆਹ ਦੀ ਹੁੰਦੀ ਹੈ, ਕਰਕੇ ਕਹਿੰਦਾ ਕੁੜੀ ਨੂੰ ਡੋਲੀ 'ਚ ਪਾ ਕੇ ਮੇਰੇ ਮਗਰ ਤੋਰੀ ਆਇਓ, ਤੇ ਜਦੋਂ ਅਸੀਂ ਜਿਹੜੀ ਗੁਫਾ 'ਚ ਮੈਂ ਵੜ ਜੂੰ ਉੱਥੋਂ ਦੀ ਆਇਓ, ਜਿਹੜੇ ਨੇ ਕਿਤੇ ਆਉਣਾ ਹੋਇਆ ਸਾਨੂੰ ਮਿਲਣ ਗਿਲਣ, ਨਿਗਾਹ ਰੱਖਿਓ, ਥਾਂ ਦੀ ਰੱਖਿਓ ਨਿਸ਼ਾਨੀ, ਮੇਰੇ ਮਗਰ ਆਇਓ। ਕੁੜੀ ਡੋਲੀ 'ਚ ਬਹਾ ਲਈ ਭਾਈ, ਉਹ ਮੂਹਰੇ ਤੁਰਿਆ ਗਿਆ, ਡੋਲੀ ਮਗਰ ਤੁਰੀ ਗਈ। ਆਪ ਜਿਹੜੇ ਪੰਜ ਚਾਰ ਬੰਦੇ ਉੱਥੇ ਤੇ ਛੱਡਣ ਗਏ। ਜਦੋਂ ਗੁਫਾ ਆਈ ਜਿੱਥੋਂ ਥੱਲੇ ਉਤਰਨਾ ਸੀ, ਉੱਥੇ ਜਾ ਕੇ ਉਹਨੇ ਹੱਥ ਜਾਣੀ ਕਹਿਤਾ ਵੀ ਲਾਹ ਦਿਓ ਕੁੜੀ ਨੂੰ ਡੋਲੀ ਚੋਂ। ਕੁੜੀ ਮਗਰ ਤੁਰ ਗਈ, ਸ਼ੇਰ ਮੂਹਰੇ ਤੁਰ ਗਿਆ। ਗਾਹਾਂ ਗੁਫਾ 'ਚ ਜਾ ਵੜੇ, ਇਹ ਵਾਪਸ ਮੁੜ ਆਏ। ਵਾਪਸ ਮੁੜਿਆ ਇਹ ਜਦੋਂ ਆ ਕੇ ਵਿਚਾਰਾਂ ਕਰਦੇ ਆ ਮਾਂ ਵੀ, ਦੂਜੇ ਹੋਰ ਤੂੰ ਮੈਂ ਵੀ, ਵੀ ਦੇਖੋ ਕੀ ਬਣੇ ਹੁਣ ਮੂਹਰੇ, ਕੋਈ ਤਿੱਥ ਤਿਉਹਾਰ ਵੇਲੇ ਪੰਡਤ ਨੂੰ ਭੇਜਾਂਗੇ, ਦੇਖਾਂਗੇ ਕੀ ਬਣੂ।
ਹਾਂ।
ਐਨੇ ਭਾਈ ਮੂਹਰੇ ਚਲੋ ਆਪਾਂ ਕਹਿ ਦਈਏ ਵੀ ਵਰਤਾਂ ਦਾ ਟਾਈਮ ਆ ਗਿਆ।
ਹਾਂ।
ਕਹਿੰਦੇ ਪੰਡਤ ਜੀ ਜਾਓ ਫਿਰ ਹੁਣ ਕੁੜੀ ਦਾ ਪਤਾ ਸੁਤਾ ਲਿਆਇਓ। ਕੁੜੀ ਦੀ ਮਾਂ ਕਹਿੰਦੀ ਪੰਡਤ ਜੀ ਕੁੜੀ ਤੋਂ ਲਿਖਤੀ ਰੂਪ ਚ ਲੈ ਕੇ ਆਈ, ਜੇ ਕੋਈ ਗੱਲਬਾਤ ਜਿਹੜੀ ਕਰੇਗਾ ਤੇ ਜਾਂ ਨਿਸ਼ਾਨੀ ਕੋਈ ਪੱਕੀ ਸਾਨੂੰ ਤਸੱਲੀ ਆ ਜੇ ਵੀ ਕੁੜੀ ਸਾਡੀ ਹੈਗੀ ਐ, ਜਿਉਂਦੀ ਐ ਕਿ ਖਾ ਲਈ,
ਹਾਂ, ਜਿਉਂਦੀ ਆ ਕਿ ਉਹ? ਹਾਂ।
ਪੱਕੀ ਤਸੱਲੀ ਕਰ ਹੋਵੇ ਸਾਨੂੰ। ਕਹਿੰਦਾ ਫਿਕਰ ਨਾ ਕਰੋ। ਪੰਡਤ ਹੀ ਭੇਜਤਾ। ਪੰਡਤ ਜਿੱਥੋਂ ਵਾਪਸ ਮੁੜੇ ਤੇ ਇਹ ਉਹ ਗੁਫਾ ਤੋਂ ਥੱਲੇ ਉਤਰਿਆ, ਕਹਿੰਦੇ ਮੂਹਰੇ ਦਰਵਾਜ਼ਾ ਆਇਆ, ਆਟੋਮੈਟਿਕ ਹੀ ਖੁੱਲ੍ਹ ਗਿਆ। ਹੁਣ ਉਹ ਬਤਾਲ ਦਾ ਧਰਮਰਾਜ ਤੇ ਉਸ ਵਕਤ ਦਾ, ਜਿਹਦੇ ਨਾਲ ਉਹ ਕੁੜੀ ਦਾ ਸੰਯੋਗ ਸੀ, ਤਾਹਾਂ ਤੋਂ ਥਿਆਵੇ ਕਿਵੇਂ, ਉਹ ਪਤਾਲ 'ਚ ਬੈਠਾ, ਤਾਹਾਂ ਤੋਂ ਮੁੰਡਿਆਂ ਨਾਲ ਮੇਲ ਮਿਲੇ ਕਿਵੇਂ, ਜਦੋਂ ਸੰਯੋਗ ਉਹਦੇ ਨਾਲ ਤੇ।
ਹਾਂ।
ਉਹਨੇ ਫੇਰ ਜਾ ਕੇ ਜਦੋਂ ਦੇਖਿਆ ਮਹਿਲ ਪਏ ਬਣੇ ਵੇ ਮੂਹਰੇ, ਉਹ ਕਚਹਿਰੀ ਲਾਈ ਬੈਠਾ ਤੇ ਪੂਰਾ ਜਾਣੀ ਮੰਨ ਲਿਖਤ ਪੜ੍ਹਤ ਜਿਵੇਂ ਉਹ ਲੋਕਾਂ ਦੇ ਆਪਣੇ ਧਰਮ ਰਾਜ ਨਾਲ ਫੈਸਲੇ ਹੁੰਦੇ ਐ ਚੰਗੇ ਮਾੜੇ ਕਰਮ ਕਰਿਆਂ ਦੇ।
ਹਾਂ। ਹਾਂ।
ਸਾਰੇ ਉਹ ਕਰਦਾ ਕਰਕੇ ਪੰਡਤ ਦੇਖ ਕੇ ਦਿਲੇ ਕੁੜੀ ਕੋਲੇ ਆ ਗਿਆ। ਕੁੜੀ ਨੇ ਸਿਆਣ ਲਿਆ। ਕੁੜੀ ਨੇ ਸਾਰਾ ਕੁਛ ਆਪਦਾ ਕਾਰੋਬਾਰ ਦਿਖਾਇਆ ਉਹਨੂੰ। ਉਦੋਂ ਬਾਅਦ ਪੰਡਤ ਨੂੰ ਚਿੱਠੀ ਲਿਖ ਕੇ ਦਿੱਤੀ ਵੀ ਮਾਂ, ਮੈਂ ਸੁਰਗ 'ਚ ਵਾੜਤੀ, ਮੈਂ ਇਹ ਧਰਮਰਾਜ ਹੈ ਪਤਾਲ ਦਾ, ਲੋਕਾਂ ਦੇ ਫੈਸਲੇ ਜਿਹੜੇ ਜਿਵੇਂ ਧਰਮਰਾਜ ਆਪਾਂ ਕਹਿੰਦਾ ਜੋ ਫੈਸਲਾ ਕਰਦਾ, ਚੰਗੇ ਮਾੜੇ ਨੂੰ ਸਜ਼ਾ ਦੇਣੀ ਜਾਂ ਕਿਸੇ ਨੂੰ ਰਿਹਾ ਕਰਨਾ, ਬਈ ਮੈਂ ਤਾਂ ਤੁਸੀਂ ਸੁਰਗ 'ਚ ਵਾੜਤੀ, ਇੱਥੇ ਹੀ ਸ਼ੇਰ ਦੇ, ਮੈਂ ਕਹਿ ਵੀ ਉੱਥੇ ਸ਼ੇਰ ਦੇ ਰੂਪ 'ਚ ਕਹਿੰਦੀ ਨਾ, ਜਿਹੜੇ ਅਸੀਂ ਪਤਾਲ ਵਾਲੇ ਜਾਨਵਰ ਆ ਉੱਥੇ ਭੇਸ ਬਦਲੇ ਬਿਨਾਂ ਤਾਹਾਂ ਧਰਤੀ ਤੇ ਆ ਨਹੀਂ ਸਕਦੇ, ਉੱਥੇ ਹੀ ਸ਼ੇਰ ਦਾ ਰੂਪ ਧਾਰ ਕੇ ਆਇਆ ਸੀ, ਬਿਲਕੁਲ ਮਨੁੱਖ ਹੈ, ਧਰਮਰਾਜ ਹੈ, ਕੋਈ ਫਿਕਰ ਕਰਨ ਦੀ ਤੁਹਾਨੂੰ ਲੋੜ ਨਹੀਂ, ਮੈਂ ਸਰਦਾਰੀ ਕਰਦੀ ਹਾਂ। ਲਿਖਤੀ ਰੂਪ ਦੇ ਵਿੱਚ ਗੱਲਾਂ ਮਾਂ ਨੂੰ ਦੱਸਤੀਆਂ, ਬਾਕੀ ਕੰਗਣ ਕੁੰਗਣ ਆਪਦੇ ਹੋਰ ਸੋਨੇ ਦੀਆਂ ਟੂਮਾਂ ਜਾਣੀ ਮਤਲਬ ਮਾਂ ਦੀ ਖਾਤਰ ਸਤਿਕਾਰ ਵਜੋਂ ਜਾਣੀ ਮਨ ਭੇਜੀਆਂ। ਜਦੋਂ ਭੇਜ ਕੇ ਜਾਣੀ ਸਾਰਾ ਕੁਝ ਜਦੋਂ ਚਿੱਠੀ ਦੇ ਮਾਂ ਨੇ ਪੜ੍ਹਿਆ, ਸਾਰਾ ਕੁਝ ਬਾਗੋ ਬਾਗ ਹੋ ਗਏ ਹੋਏ ਵੇ ਭਾਈ ਦੇਖ ਲੈ, ਜਿਹੜਾ ਜਿਹੜੇ ਦੇ ਮਨ ਦੇ ਵਿੱਚ ਕੋਈ ਡਰ ਭੈ ਸੀ, ਉਹ ਚਿੱਠੀ ਸੁਣ ਕੇ ਜਦੋਂ ਪੜ੍ਹ ਕੇ ਸੁਣੀ, ਉਹ ਸਾਰਾ ਚੱਕਿਆ ਗਿਆ ਵੀ ਮੈਂ ਸਰਦਾਰੀ ਕਰਦੀ ਹਾਂ, ਮੇਰਾ ਕੋਈ ਫਿਕਰ ਨਾ ਕਰੋ, ਜਦੋਂ ਮਿਲਣ ਆਉਣਾ ਹੋਇਆ ਤੇ ਇਸੇ ਰਾਹ ਆਓ, ਜਦੋਂ ਆਓ ਜਦੋਂ ਦੀ ਜਾਓ ਮਰਜ਼ੀ ਹੈ, ਜਦੋਂ ਦੀ ਕੋਈ ਰੋਕ ਟੋਕ ਤੁਹਾਨੂੰ ਕੋਈ ਨਹੀਂ, ਮੈਂ ਰਾਜੀ ਖੁਸ਼ ਹਾਂ। ਤੇ ਐਂ ਭਾਈ ਬਸਦੀ ਰਸਦੀ ਹੈ। ਇਹ ਸਟੋਰੀ ਇੱਥੇ ਹੀ ਸਮਾਪਤੀ ਹੈ ਦੋਸਤੋ, ਹੁਣ ਮਿਲਾਂਗੇ ਅਗਲੀ ਸਟੋਰੀ ਨਾਲ।